ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ, ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ। ਕੋਈ ਉਸ ਨੂੰ ਰੱਬ ਆਖਦਾ, ਕੋਈ ਉਸ ਨੂੰ ਰੱਬ ਆਖਦਾ, ਕੋਈ ਕਹੇ ਨਿਰੰਕਾਰ ਬਾਬੇ ਨਾਨਕ ਨੇ। ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ, ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ। ਨਾਨਕੀ ਜੀ ਦਾ ਵੀਰ ਪਿਆਰਾ, ਨਾਨਕੀ ਜੀ ਦਾ ਵੀਰ ਪਿਆਰਾ, ਸਭ ਨੂੰ ਪਾਲਣਹਾਰ ਬਾਬੇ ਨਾਨਕ ਨੇ। ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ, ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ। ਕੌਡੇ ਰਾਕਸ਼ ਦੇ ਤਪਦੇ ਕੜਾਹੇ, ਕੌਡੇ ਰਾਕਸ਼ ਦੇ ਤਪਦੇ ਕੜਾਹੇ, ਪਲ ਵਿੱਚ ਦਿੱਤੇ ਠਾਰ ਬਾਬੇ ਨਾਨਕ ਨੇ, ਪਲ ਵਿੱਚ ਦਿੱਤੇ ਠਾਰ ਬਾਬੇ ਨਾਨਕ ਨੇ। ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ, ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ। ਧੰਨ ਧੰਨ ਮੇਰਾ ਬਾਬਾ ਨਾਨਕ, ਧੰਨ ਧੰਨ ਮੇਰਾ ਬਾਬਾ ਨਾਨਕ, ਕਰੇ ਸਭ ਦੇ ਬੇੜੇ ਪਾਰ ਬਾਬੇ ਨਾਨਕ ਨੇ, ਕਰੇ ਸਭ ਦੇ ਬੇੜੇ ਪਾਰ ਬਾਬੇ ਨਾਨਕ ਨੇ। ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ, ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ, ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ। ਭਾਈ ਲਾਲੋ ਦੀ ਮਿੱਸੀ ਰੋਟੀ, ਭਾਈ ਲਾਲੋ ਦੀ ਮਿੱਸੀ ਰੋਟੀ, ਵਿੱਚੋਂ ਨਿਕਲੇ ਦੁੱਧ ਦੀ ਧਾਰ ਬਾਬੇ ਨਾਨਕ ਨੇ, ਵਿੱਚੋਂ ਨਿਕਲੇ ਦੁੱਧ ਦੀ ਧਾਰ ਬਾਬੇ ਨਾਨਕ ਨੇ। ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ, ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ। ਜਿੱਥੇ ਬਾਬਾ ਪੈਰ ਧਰੈ, ਜਿੱਥੇ ਬਾਬਾ ਪੈਰ ਧਰੇ, ਉਹ ਧਰਤੀ ਪੂਜਣਹਾਰ ਬਾਬੇ ਨਾਨਕ ਨੇ, ਉਹ ਧਰਤੀ ਪੂਜਣਹਾਰ ਬਾਬੇ ਨਾਨਕ ਨੇ।
ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ, ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ। ਕੋਈ ਉਸ ਨੂੰ ਰੱਬ ਆਖਦਾ, ਕੋਈ ਉਸ ਨੂੰ ਰੱਬ ਆਖਦਾ, ਕੋਈ ਕਹੇ ਨਿਰੰਕਾਰ ਬਾਬੇ ਨਾਨਕ ਨੇ। ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ, ਦੁਨੀਆ ਦਿੱਤੀ ਤਾਰ ਬਾਬੇ ਨਾਨਕ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।